ਕਿਸਾਨਾਂ ਨੂੰ ਹੱਲਾਸ਼ੇਰੀ ਦੇਣ ਦੇ ਲਈ ਪੰਜਾਬ ਦੇ ਕਲਾਕਾਰ ਲਗਾਤਾਰ ਦਿੱਲੀ ਬਾਰਡਰ ਤੇ ਪਹੁੰਚ ਰਹੇ ਨੇ। ਅੱਜ ਪੰਜਾਬੀ ਗਾਇਕ Jazzy b ਪਹੁੰਚੇ। ਕਿਸਾਨਾਂ ਨੂੰ ਸਪੋਰਟ ਤਾਂ ਕੀਤਾ ਹੈ, ਪਰ ਇਸ ਦੇ ਨਾਲ Bollywood ਨੂੰ ਵੀ ਕਰਾਰਾ ਜਵਾਬ ਦਿੱਤਾ।
ਉਹ ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਤਖਤ ਪਲਟਣੇ ਨੂੰ ਚਿਰ ਵੀ ਨਾ ਲੱਗੇ, ਇੱਥੇ ਰੁਲ ਗਈਆਂ ਵੱਡੀਆਂ ਰਿਆਸਤਾਂ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ ਤੇ ਸੋਚਾਂ ਵਿੱਚ ਮੁੱਢ ਤੋਂ Bagawatan. ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ ਤੇ ਸੋਚਾਂ ਵਿੱਚ ਮੁੱਢ ਤੋਂ Bagawatan, ਸੋਚਾਂ ਵਿੱਚ ਮੁੱਢ ਤੋਂ Bagawatan.
Jazzy b ਸਾਹਿਬ, ਇੱਕ ਕੰਪੈਰੀਜ਼ਨ ਹੋ ਰਿਹਾ ਅੱਜ ਦੀ ਡੇਟ 'ਚ, ਜਿਹੜੇ ਪੰਜਾਬ ਦੇ ਕਲਾਕਾਰ ਨੇ ਉਹਨਾਂ ਨੂੰ ਕੰਪੇਅਰ ਕੀਤਾ ਜਾ ਰਿਹਾ Bollywood ਦੇ ਨਾਲ। Bollywood ਨੂੰ ਜਾਣਦੇ ਨੇ ਲੋਕੀ, ਬਲੇਮ ਕਰਦੇ ਨੇ ਕਿ ਉਹ ਸਟੈਂਡ ਨਹੀਂ ਰੱਖਦੇ ਇਸ਼ੂਜ਼ ਤੇ, ਜਦੋਂ ਕਿ ਪੰਜਾਬ ਦੇ ਕਲਾਕਾਰ ਬੜੇ ਖੁੱਲ੍ਹ ਕੇ ਸਟੈਂਡ ਰੱਖ ਰਹੇ ਨੇ, ਸਪੋਰਟ ਕਰ ਰਹੇ ਨੇ ਕਿਸਾਨਾਂ ਦਾ। ਇਸ ਨੂੰ ਲੈ ਕੇ ਕੀ ਤੁਸੀਂ ਸੋਚਦੇ ਹੋ?
ਇਹ ਮਤਲਬ ਇਹ ਖੂਨ ਦੇ ਵਿੱਚ ਹੀ ਕਹਿ ਸਕਦੇ ਤੁਸੀਂ, ਹਨਾ, ਵੀ ਜਿਹੜੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੇ, ਉਹ ਕਿਤੇ ਨਾ ਕਿਤੇ ਬੰਦੇ ਦੇ ਵਿੱਚ ਫਿਰ ਉਹ ਰੋਂਗਟੇ ਖੜੇ ਕਰੇ ਹੀ ਦਿੰਦੇ ਨੇ ਵੀ ਯਾਰ ਕੋਈ ਚੱਕਰ ਨਹੀਂ। ਉਹ ਜਿਹੜੇ ਲੋਕ ਨੇ ਉਹ ਬਿਜ਼ਨਸ ਮਾਈਂਡ ਨੇ ਮੇਰੇ ਹਿਸਾਬ ਨਾਲ, ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ, ਉਹ ਸਿਰਫ ਬਿਜ਼ਨਸ ਹੀ ਦੇਖਦੇ ਆ ਵੀ ਯਾਰ ਜੇ ਮੈਂ ਆਹ ਕੰਮ ਕਰਤਾ ਤਾਂ ਮੇਰਾ ਤਾਂ ਕੰਮ ਨਹੀਂ ਮੈਨੂੰ ਮਿਲਣਾ, ਹਨਾ। ਆਪਣੇ ਵਾਲੇ ਜਿਹੜੇ ਨੇ ਉਹ ਕਹਿੰਦੇ ਕੋਈ ਕੰਮ ਕੁਮ ਕੋਈ ਚੱਕਰ ਨਹੀਂ, ਆਹੀ ਆ, ਜੇ ਆਪਣੀ ਜ਼ਮੀਨ ਹੀ ਚਲ ਗਈ, ਜੇ ਆਪਾਂ ਇਹਨਾਂ ਨਾਲ ਖੜੇ ਨਹੀਂ ਤਾਂ ਫਿਰ ਫਾਇਦਾ ਕੀ ਆ।